ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਦੇ ਹੋਵੋਗੇ ਸਾਡੇ ਕੋਲ ਪਸ਼ਮੀਨੇ ਦਾ ਢੇਰ ਲੱਗਿਆ ਹੋਇਆ। ਚਾਰ ਡਿਜ਼ਾਈਨਾਂ ਆਈਆਂ ਹੋਈਆਂ ਨੇ, ਬਹੁਤ ਹੀ ਪਿਆਰੀ ਏਕੇ ਟੈਕਸ ਦੇ ਕੱਪੜੇ ਮੰਗਵਾਏ ਨੇ ਆਪਾਂ ਸਰਦੀਆਂ ਦੇ ਲਈ। ਪੂਰਾ ਹੈਵੀ ਪਸ਼ਮੀਨੇ ਦਾ ਸੂਟ ਬਣੇਗਾ ਫਰੰਟ ਔਰ ਬੈਕ ਦੋਹਾਂ ਡਿਜ਼ਾਈਨਾਂ ਤੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚਾਹੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰ ਰਹੇ ਹੋ, YouTube ਤੇ ਹੋ, Facebook ਤੇ ਹੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ। ਚਾਹੇ ਤੁਸੀਂ ਇਹਨਾਂ ਨੂੰ ਸੈੱਟ ਵਾਈਜ਼ ਲੈ ਲਿਓ, ਚਾਹੇ ਲੈ ਲਓ ਜੀ ਸਿੰਗਲ। ਆਪਾਂ ਸੂਟ ਖੋਲਣ ਲੱਗੇ ਹਾਂ। ਪਹਿਲਾ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਪਿਆਰੇ ਸੂਟ ਨੇ, ਹੈਵੀ ਪਸ਼ਮੀਨਾ ਆਊਗਾ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਸੂਟਾਂ ਦੀ, ਬਾਹਾਂ ਦੇ ਡਿਜ਼ਾਈਨ ਬਹੁਤ ਪਿਆਰੇ ਬਣੇ ਹੋਏ ਨੇ। ਏਕੇ ਟੈਕਸ ਪੂਰਾ ਸਟੈਂਪਿੰਗ ਵਾਲਾ ਤੁਹਾਨੂੰ ਕੱਪੜਾ ਦਵਾਂਗੇ। ਨਾਲ ਇਹਨਾਂ ਦੇ ਪਲੇਨ ਸਲਵਾਰਾਂ ਨੇ, ਬੈਕ ਤੇ ਵੀ ਡਿਜ਼ਾਈਨ ਸੇਮ ਰਹੇਗਾ ਜੀ, ਠੀਕ ਹੈ ਜੀ। ਔਰ ਇਹਨਾਂ ਦੇ ਸ਼ਾਲ ਬੜੇ ਪਿਆਰੇ ਨੇ, plain salwar with shawl, heavy heavy shawl ਨੇ ਨਾਲ, ਕੋਈ ਹਲਕੇ ਫੁਲਕੇ ਜਿਹੇ ਸ਼ਾਲ ਨਹੀਂ ਹੈਗੇ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਹੁਣ ਇਸ ਡਿਜ਼ਾਈਨ ਦੇ ਜਿਹੜੇ ਕਲਰ ਹੈਗੇ ਨੇ ਉਹ ਹੈਗਾ ਜੀ, ਚੈੱਕ ਕਰੋ, ਬਲੂ, ਗ੍ਰੀਨ ਔਰ ਵਾਈਨ। ਇਹ ਇਹਦੇ ਡਿਜ਼ਾਈਨ ਨੇ। ਤੁਸੀਂ ਜਿਹੜਾ ਕਲਰ ਤੁਹਾਨੂੰ ਪਸੰਦ ਆ ਰਿਹਾ ਹੈ ਜਿਹੜੇ ਡਿਜ਼ਾਈਨ ਚੋਂ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਬੁਕਿੰਗ ਕਰਵਾ ਸਕਦੇ ਹੋ। ਡਿਸਕ੍ਰਿਪਸ਼ਨ, ਪ੍ਰਾਈਸ ਸੈੱਟ ਵਾਈਜ਼ ਤੇ ਸਿੰਗਲ ਆਪਾਂ ਤੁਹਾਨੂੰ ਦੱਸਿਆ ਹੋਇਆ, ਸਕਰੀਨ ਦੇ ਉੱਤੇ ਸਾਰਾ ਕੁਝ ਆ ਰਿਹਾ ਜੀ। ਨੈਕਸਟ ਤੁਸੀਂ ਦੇਖੋ ਡਿਜ਼ਾਈਨ ਆ ਜਿਹੜਾ, ਇਹ ਪੈਨਲਸ ਦੇ ਵਿੱਚ ਬੜਾ ਪਿਆਰਾ ਬਣਿਆ ਹੋਇਆ। ਡਿਜੀਟਲ ਪ੍ਰਿੰਟਿੰਗ ਆਊਗੀ। ਕਿਸੇ ਨੇ ਸਟਿਚਿੰਗ ਕਰਵਾਉਣੀ ਹੈ, ਸਟਿਚ ਕਰਵਾ ਕੇ ਵੀ ਤੁਸੀਂ ਕੋਰੀਅਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਬਣਨਗੇ ਜੀ। ਬੈਕ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਗ੍ਰੀਨ ਕਲਰ ਦਾ ਸੂਟ ਹੈ ਇਹ ਵਾਲਾ। ਇਹਦਾ ਵੀ ਤੁਹਾਨੂੰ ਸ਼ਾਲ ਖੋਲ ਕੇ ਦਿਖਾਉਣੇ ਆ। ਆਹ ਚੈੱਕ ਕਰੋ ਜੀ ਸ਼ਾਲ। ਕਿਸੇ ਨੇ ਵੀ ਸ਼ਾਪਿੰਗ ਕਰਨੀ ਆ ਸਰਦੀਆਂ ਦੇ ਲਈ, ਬੈਸਟ ਤੁਹਾਨੂੰ ਰੇਟ ਦੇ ਰਹੇ ਆ, ਸੁਪਰ ਕੱਪੜਾ ਦੇ ਰਹੇ ਆ ਜੀ। ਘਰ ਬੈਠੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਚਾਹੇ ਕੈਸ਼ ਔਨ ਡਿਲੀਵਰੀ ਤੇ ਮੰਗਵਾ ਲਓ, ਚਾਹੇ ਤੁਸੀਂ ਜੀ ਐਡਵਾਂਸ ਪੇਮੈਂਟ ਕਰ ਦਿਓ। ਇਹ ਵਾਲੇ ਡਿਜ਼ਾਈਨ ਦੇ ਵਿੱਚ ਰਹਿਣ ਵਾਲੇ ਨੇ ਕਲਰ ਪੈਰਟ ਗ੍ਰੀਨ, ਇੱਕ ਹੈਗਾ ਜੀ ਬਲੂ ਕਲਰ। ਇਸ ਦੇ ਵਿੱਚ ਆ ਗਏ ਆਪਣੇ ਕੋਲ ਤਿੰਨ ਕਲਰ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਨੈਕਸਟ ਡਿਜ਼ਾਈਨਿੰਗ ਚੈੱਕ ਕਰੋ।
ਇਹ ਸ਼ਾਲ ਆ ਦੀਦੀ।
ਇਹ ਸ਼ਾਲ?
ਹਾਂਜੀ, ਸ਼ਰਟ ਹੋ ਗਈ।
ਆ ਪਈ ਹੈ ਸ਼ਾਲ।
ਇਹਨਾਂ ਦੀ ਬੈਕ ਤੇ ਫਰੰਟ ਕਰਕੇ ਥੋੜਾ ਪਜ਼ਲ ਹੋ ਰਹੇ ਆ ਨਾ, ਕਿੱਧਰੋਂ ਖੋਲਣਾ। ਹਾਂ, ਚੈੱਕ ਕਰੋ ਜੀ, ਇਹ ਆ ਗਿਆ ਅਗਲਾ ਡਿਜ਼ਾਈਨ, ਬਹੁਤ ਹੀ ਪਿਆਰਾ ਫਲਾਵਰਸ ਦੇ ਵਾਲਾ। ਆ ਆਉਣਗੀਆਂ ਬਾਹਾਂ, ਆ ਗਿਆ ਜੀ ਬੈਕ ਦਾ ਡਿਜ਼ਾਈਨ। ਸੂਟ ਬਹੁਤ ਪਿਆਰੇ ਨੇ, ਕਿਉਂਕਿ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਕੀਤੀ ਹੋਈ ਆ। ਆ ਇਹਦਾ ਸ਼ਾਲ ਆ ਗਿਆ। ਤੁਹਾਨੂੰ ਜੋ ਪਸੰਦ ਆ, ਜਿਹੜੇ ਡਿਜ਼ਾਈਨ ਦੇ ਵਿੱਚ ਜਿਹੜਾ ਕਲਰ ਤੁਸੀਂ ਲੈਣਾ, ਕਲਰਸ ਵੀ ਬਹੁਤ ਪਿਆਰੇ ਆਏ ਹੋਏ ਨੇ, ਡਾਰਕ ਡਾਰਕ ਸਰਦੀਆਂ ਦੇ ਲਈ। ਪਲੇਨ ਸਲਵਾਰਾਂ ਨੇ, ਹੈਵੀ ਪਸ਼ਮੀਨਾ। ਇਸ ਡਿਜ਼ਾਈਨ ਦੇ ਵਿੱਚ ਜਿਹੜੇ ਰੰਗ ਨੇ ਉਹ ਆ ਦੇਖੋ ਜੀ, ਮਹਿਰੂਨ ਤੇ ਬੋਟਲ ਗ੍ਰੀਨ। ਔਰ ਆਪਣਾ ਜਿਹੜਾ ਬਲੂ ਕਲਰ ਆ, ਇਹ ਵਾਲਾ ਸੋਲਡ ਆਊਟ ਹੋ ਚੁੱਕਿਆ। ਹੁਣ ਇੱਕ ਕਸਟਮਰ ਬੈਠੇ ਸੀ, ਉਹਨਾਂ ਨੇ ਲੈ ਲਿਆ ਤੇ ਆਪਾਂ ਸਟਿਚ ਕਰਕੇ ਹੀ ਉਹਨਾਂ ਨੂੰ ਭੇਜਾਂਗੇ। ਨੈਕਸਟ ਆ ਗਿਆ ਜੀ ਆਪਣੇ ਕੋਲ ਅਗਲਾ ਡਿਜ਼ਾਈਨ। ਇਹ ਵੀ ਬਹੁਤ ਪਿਆਰਾ ਚੈੱਕ ਜਿਹਾ ਬਾਰਡਰ ਆ ਨੀਚੋਂ, ਨਿਊ ਨਿਊ ਡਿਜ਼ਾਈਨਿੰਗ ਆ ਇਸ ਸੀਜ਼ਨ ਦੀ। ਜਿਨ੍ਹਾਂ ਨੇ ਸੈੱਟ ਲੈਣੇ ਨੇ, ਸੈੱਟ ਦੇ ਵਿੱਚ ਤੁਹਾਨੂੰ ਆਫਰ ਇਹ ਆ ਜੀ, ਇਹਨਾਂ ਚਾਰਾਂ ਦੇ ਵਿੱਚੋਂ ਤੁਸੀਂ ਕੋਈ ਵੀ ਚਾਰ ਸੂਟ ਲੈ ਸਕਦੇ ਹੋ, ਚਾਹੇ ਹਰ ਇੱਕ ਸੈੱਟ ਦਾ ਇੱਕ ਇੱਕ ਪੀਸ ਲੈ ਲਓ, ਚਾਹੇ ਤੁਸੀਂ ਸਿੰਗਲ ਦੇ ਵਿੱਚ ਜਿਵੇਂ ਮਰਜ਼ੀ ਲੈ ਲਓ ਜੀ। ਠੀਕ ਆ, ਫਰੰਟ ਬੈਕ ਦੋਹੇ ਤਰ੍ਹਾਂ ਦੀ ਡਿਜ਼ਾਈਨਿੰਗ ਆਏਗੀ। ਆਹ ਦੇਖੋ ਇਸ ਡਿਜ਼ਾਈਨ ਦਾ ਸ਼ਾਲ, ਬਹੁਤ ਸੋਹਣੀ ਪੀਕੋ ਦੇ ਨਾਲ ਆ, ਕੋਈ ਵੀ ਧਾਗਾ ਨਹੀਂ ਨਿਕਲਦਾ। ਸ਼ਾਲ ਨੂੰ ਜਿਹੜੀ ਆ ਪੀਕੋ ਪ੍ਰੋਪਰ ਕੀਤੀ ਹੋਈ ਆਏਗੀ। ਲੇਡੀਆਂ ਨਹੀਂ ਹੁੰਦਾ ਨਾ ਵੀ ਕੱਟ ਉਵੇਂ ਕਰਕੇ ਦੇ ਦਿੰਦੇ ਹੁੰਦੇ ਨੇ, ਪਰ ਪੀਕੋ ਵਗੈਰਾ ਕੀਤੀ ਹੋਈ ਹੈ ਜਿੱਥੇ ਨੀਡ ਆ। ਬਹੁਤ ਸੋਹਣੇ ਸ਼ਾਲ ਨੇ ਪਲੇਨ ਸਲਵਾਰਾਂ ਦੇ ਨਾਲ। ਇਹ ਡਿਜ਼ਾਈਨ ਦੇ ਵਿੱਚ ਆ ਗਿਆ ਜੀ ਆਪਣੇ ਕੋਲ, ਤੁਹਾਨੂੰ ਆ ਬਲੂ ਕਲਰ ਆਏ, ਇਹ ਤੁਹਾਨੂੰ ਦਿਖਾਤਾ ਓਪਨ ਕਰਕੇ। ਇਹ ਹੈਗਾ ਜੀ ਵਾਈਨ ਕਲਰ, ਜਾਮਨੀ, ਜਾਮਨੀ ਨਹੀਂ, ਹਾਂਜੀ ਹਾਂ, ਜਾਮਨੀ ਆ ਗਿਆ, ਬਰਾਊਨ ਆ ਗਿਆ ਔਰ ਆ ਗਿਆ ਆਪਣੇ ਕੋਲ ਬੋਟਲ ਗ੍ਰੀਨ। ਤੁਹਾਨੂੰ ਜੋ ਪਸੰਦ ਆ ਸਕਰੀਨਸ਼ਾਟ ਲੈ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਰ ਰੋਜ਼ ਇੱਥੇ ਵਧੀਆ ਵਧੀਆ ਪੋਸਟ ਆਪਾਂ ਤੁਹਾਨੂੰ WhatsApp ਗਰੁੱਪਾਂ 'ਚ ਵੀ ਦਿੰਨੇ ਆ ਤੇ ਰੋਜ਼-ਰੋਜ਼ ਨਵੀਂ ਨਵੀਂ ਕਲੈਕਸ਼ਨ ਵੀ ਆਏਗੀ, ਜਿਵੇਂ ਤੁਸੀਂ ਮਰਜ਼ੀ ਬਾਏ ਕਰ ਸਕਦੇ ਹੋ ਜੀ। Thank you.